ਤਬ ਤੋਂ ਪਹਿਲਾਂ ਵਾਹਿਦ ਜੀ ਦਾ ਖਾਲਸਾ ਸ੍ਰੀ ਵਾਹਿਦ ਜੀ ਦੀ ਫਤਿਹ ਮੈਂ ਤੁਹਾਡਾ ਆਪਣਾ ਡਾਕਟਰ ਟੀਨ ਸਿੰਘ ਕੁਕਲ ਮिशनर ਫਤਿਹ ਵੈਲਕਰ ਸੈਟੀ ਪੰਜਾਬ ਪ੍ਰਧਾਨ ਸਾਨੂੰ ਅੱਜ ਬੜੀ ਖੁਸ਼ੀ ਹੋ ਰਹੀ ਆ ਬੜੇ ਮਾਣ ਨਾਲ ਅਸੀਂ ਕਹਿ ਰਹੇ ਹਾਂ ਕਿ ਅੱਜ ਸਾਡੇ ਟੀਮਾਂ ਦੀ ਇੱਕ ਜੰਪਨ ਕੁੜੀ ਜੋ ਕਿ 16 ਗੱਡੀਆਂ ਦੀ ਜਿਹੜੀ ਇੱਕ ਕਬੱਡੀ ਮੈਚ ਹੋਏ ਸਨ ਜਿਨ੍ਹਾਂ ਦੇ ਵਿੱਚ ਇੰਗਲੈਂਡ ਨੂੰ ਹਰਾ ਕੇ ਇੰਡੀਆ ਪਹਿਲੇ ਨੰਬਰ ਤੇ ਆਈ 5 ਪੋਜੀਸ਼ਨ ਹਾਸਲ ਕੀਤੀ ਤੇ ਇਹ ਦੋ ਬੱਚੇ ਆਪਣੀ ਜੰਗ ਜਿੱਤ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਪਰਤੇ ਹਨ ਜਿਸ ਦੇ ਵਿੱਚ ਜਿਸ ਦਾ ਨਾਮ ਹੈ ਜਸਨਬੀ ਜਸਨਦੀਪ ਕੌਰ ਡਾਕਟਰ ਆਫ ਬਲਜਿੰਦਰ ਸਿੰਘ ਵਰਲਡ ਕਬੱਡੀ ਕੱਪ ਇੰਗਲੈਂਡ ਜੋ ਹੋਇਆ ਸੀ ਉਹਨੂੰ ਜਿੱਤ ਕੇ ਬੜਾ ਮਾਣ ਜਿਹੜਾ ਸਾਡੇ ਇੰਡੀਆ ਨੂੰ ਪ੍ਰਾਪਤ ਕੀਤਾਗਾ ਤੇ ਅਸੀਂ ਚਾਹੁੰਦੇ ਹਾਂ ਹਰ ਇੱਕ ਪਰਿਵਾਰ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਡੀ ਸੰਸਥਾ ਵੱਲੋਂ ਕਿ ਤੁਸੀਂ ਧੀਆਂ ਵੱਲ ਜ਼ਿਆਦਾਤਰ ਧਿਆਨ ਦਿਓ ਤਿਆਂ ਕਿਸੇ ਤੋਂ ਘੱਟ ਨਹੀਂ ਉਹ ਇਸ ਜਸਨਦੀਪ कौर ਕੁੜੀ ਨੇ ਸਾਫਤਾ ਜਿਹੜਾ ਉਹ ਕਰ ਦਿੱਤਾ ਸੋ ਅਸੀਂ ਅਗਲੀ ਬੇਨਤੀ ਇਹ ਹੈ ਵੀ ਜਿਸ ਤਰ੍ਹਾਂ ਦੇ ਪੱਕੇ ਤੌਰ ਤੇ ਜਿਹੜਾ ਰਾਜਾ ਸਾਹਿਬ ਕਬੱਡੀ ਕਲੱਬ ਮੈਲ ਬ੍ਰਾਊਨ ਵੱਲੋਂ ਜਿਹੜੇ ਬੱਚੇ ਨੂੰ ਖੜਾਇਆ ਗਿਆ ਸੀ ਤੇ ਅਸੀਂ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੋ ਕਿ ਕੁੜੀਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਣ ਲਈ ਇੱਕ ਸਿੱਧਾ ਰਸਤਾ ਜਿਹੜਾ ਉਹ ਸੌਖੇ ਤਰੀਕੇ ਨਾਲ ਬਣਾਇਆ ਤੇ ਅੱਜ ਬੱਚਾ ਜਿਹੜਾ ਇੰਗਲੈਂਡ ਦੇ ਵਿੱਚ 12 ਦੇਸਾਨੇ ਕਬੱਡੀ ਮੈਚ ਹੋਏ ਸੀ ਉਹਨਾਂ ਦੇ ਵਿੱਚੋਂ ਬੱਚਾ ਜਿਹੜਾ ਇੰਗਲੈਂਡ ਨੂੰ ਹਰਾ ਕੇ ਅੱਜ ਫਸਟ ਪੋਜੀਸ਼ਨ ਦਾ ਹਾਸਲ ਕਰਕੇ ਅੱਜ ਇੰਡੀਆ ਦੇ ਵਿੱਚ ਵਾਪਸ ਪੜਿਆ ਸੋ ਅਸੀਂ ਵੀ ਚਾਹੁੰਦੇ ਹਾਂ ਜਿਹੜੇ ਅੱਜ ਬੱਚੇ ਇੱਧਰ ਉੱਧਰ ਭਟਕ ਰਹੇ ਨੇ ਜਾਂ ਗਲਤ ਲਾਈਨਾਂ ਤੇ ਚੜ ਰਹੇ ਜਾਂ ਨਸ਼ਿਆਂ ਦੇ ਵੱਲ ਜ਼ਿਆਦਾਤਰ ਬੁੱਕਸ ਕਰ ਰਹੇ ਨੇ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਇੱਕ ਸਰਕਾਰ ਦੇ ਜ਼ਰੀਏ ਕੋਈ ਪਹੁੰਚ ਨੇ ਜਿਹੜੇ ਸਕੂਲਾਂ ਦੇ ਵਿੱਚ ਪ੍ਰੋਵਾਈਡ ਕਰਵਾਏ ਜਾਣ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਸਕੇ ਤਾਂ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਰਸਤਾ ਉਹ ਸੌਖਾ ਮਿਲ ਸਕੇ ਤੇ ਉਹਨਾਂ ਦੇ ਸਮੇਂ ਦੇ ਵਿੱਚ ਕੁੜੀਆਂ ਮੁੰਡੇ ਜਿਹੜੇ ਦੇਸ਼ ਦਾ ਨਾਮ ਉਹ ਕੀਆ ਰੌਸ਼ਨ ਕਰ ਸਕਣ ਤੇ ਮਾਮਾ ਨੂੰ ਵੀ ਅਸੀਂ ਬੇਨਤੀ ਕਰਦੇ ਵੀ ਧੀਆਂ ਨੂੰ ਧੀਆਂ ਸਮਝ ਕੇ ਨਾ ਚੱਲੋ ਜੇਕਰ ਆਪਾਂ ਬੱਚੇ ਨੂੰ ਬੀਏ ਐਮਏ ਪੜਵਾਉਂਦੇ ਆ ਤਾਂ ਉਸ ਨੂੰ ਬੱਚੇ ਨੂੰ ਕਹਾ ਮੰਜ਼ਲ ਤੱਕ ਪਹੁੰਚਣ ਦੇ ਲਈ ਉਹਨੂੰ ਪ੍ਰੇਰਿਤ ਕਰੋ ਕੱਲਾ ਇਹ ਨਹੀਂ ਹੈਗਾ ਜੀ ਬੱਚੇ ਨੂੰ ਪੜਾਤਾ ਲਗਾਤਾ ਉਸ ਤੋਂ ਵਿਆਹ ਕੇ ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਉਹ ਉੱਥੇ ਕੰਮ ਕੀਤਾ ਜਾਂਦਾ ਹੈ। ਸੋ ਅਸੀਂ ਚਾਹੁੰਦੇ ਆਂ ਵੀ ਬੱਚੇ ਨੂੰ ਜੇਕਰ ਪੜਾਉਣਾ ਤਾਂ ਉਹਨੂੰ ਪੜ੍ਹੇ ਦੇ ਨਾਲ ਇਹ ਵੀ ਕਰੋ ਵੀ ਬੇਟਾ ਤੁਸੀਂ ਇੰਡੀਪੈਂਡੈਂਟ ਰਹਿਣਾ ਸਿੱਖੋ ਇੰਡੀਪੈਂਡੈਂਟ ਰਹਿਣ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਹੜਾ ਹਾਸਲ ਕਿਵੇਂ ਕਰਨਾ ਜ਼ਿੰਦਗੀ ਨੂੰ ਅੱਗੇ ਜਿਉਣਾ ਕਿਵੇਂ ਆ ਉਹਦਾ ਜਿਹੜਾ ਮਕਸਦ ਆ ਉਹ ਵੀ ਆਪਾਂ ਉਹਨਾਂ ਬੱਚਿਆਂ ਮੁੰਡਿਆਂ ਨੂੰ ਕੁੜੀਆਂ ਨੂੰ ਧੀਆਂ ਨੂੰ ਪ੍ਰੇਰਿਤ ਕਰਦੇ ਰਿਹਾ ਕਰੋ। ਅਸੀਂ ਆਪਣੇ ਦੇਸ਼ ਵੱਲੋਂ ਆਪਣੇ ਸਮੂਹ ਨਾਗਰ ਨਿਵਾਸੀਆਂ ਵੱਲੋਂ ਸਮੂਹ ਕਲਾਬਾ ਕਮੇਡੀਅਨ ਸੁਸਾਇਟੀਆਂ ਵੱਲੋਂ ਮਿਸ਼ਨ ਬੱਤੇ ਵੈਲਪਰ ਸੁਸਾਇਟੀ ਵੱਲੋਂ ਬਲਜਿੰਦਰ ਸਿੰਘ ਜੀ ਤੇ ਜਸਨਦੀਪ ਕੌਰ ਬੇਟੀ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ ਸਾਰੇ ਦਿਸਵਾਸਿਨ ਮੁਬਾਰਕਾਂ ਦਿੰਨੇ ਆ ਵਾਇਸ ਜੀ ਦਾ ਕਾਲਸਾ ਰਹਿਨ ਜੀ ਦੀ ਫਤ